ਦੇਖੋ ਗਾਇਸ, ਅੱਠ ਦਸ ਕਿਲੋਮੀਟਰ ਲੰਮਾ ਇਹ ਕਿਲ੍ਹਾ ਮਾਂ ਪਦਮਾਵਤੀ ਦਾ। ਤੇ ਦੇਖੋ ਪੇੜ ਪੌਦੇ ਦੇਖ ਲਓ, ਪੇੜ ਪੌਦੇ ਕਿੰਨੇ ਜ਼ਿਆਦਾ।
ਉਹ ਪੈਲੇਸ ਜਿੱਥੋਂ ਅਸੀਂ ਹੋ ਕੇ ਆਏ ਆ, ਜਿੱਥੇ ਉਹਨਾਂ ਦੇ ਘਰ ਰਹਿੰਦੀ ਸੀ।
ਹੁਣ ਤੁਹਾਨੂੰ ਇੱਕ ਮੀਨਾਰ ਦਿਖਾਉਣੇ ਆ, ਇਹ ਵੀ ਇਸੇ ਮਿਊਜ਼ੀਅਮ ਦਾ ਹਿੱਸਾ ਹੈ। ਤੇ ਇਹ ਵੀ ਦੇਖੋ, ਆਜੋ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ। ਮੀਨਾਰ ਹੈ, ਜਿੱਦਾਂ ਕੁਤਬ ਮੀਨਾਰ ਹੁੰਦਾ ਇਦਾਂ ਦਾ। ਲਓ ਗਾਇਜ਼, ਆ ਗਏ ਆਪਾਂ ਪਦਮਾਵਤੀ ਜੋ ਮੀਨਾਰ ਬਣਿਆ ਇੱਥੇ। ਦੇਖੋ ਕਿੰਨੀ ਜ਼ਿਆਦਾ ਹਾਈਟ ਆ, ਮੇਰਾ ਖਿਆਲ ਉੱਪਰ ਤਾਂ ਹੁਣ ਨਹੀਂ ਜਾਣ ਦਿੰਦੇ। ਦੇਖੋ ਦੇਖੋ ਗਾਇਜ਼, ਆਪਣੇ ਪ੍ਰਤੀਕ ਹੈ ਆਪਣੇ ਰਾਜ ਦਾ। ਦੇਖੋ ਪਦਮਾਵਤੀ ਫੋਰਟ ਕਾਫੀ ਲੰਮਾ ਚੌੜਾ ਗਾਇਜ਼ ਹੈ।
ਉਹ ਪੁਰਾਤਨ ਜਿਹੜੇ ਨਾ ਮੰਦਿਰ ਵੀ ਆ ਇੱਥੇ, ਉਹ ਵੇਖੋ ਸਾਹਮਣੇ ਤੁਹਾਨੂੰ ਦੇਖਦੇ ਆ।
ਉਹ ਦੇਖੋ ਗਾਇਜ਼, ਪੁਰਾਣਾ ਪੁਰਾਤਨ ਮੰਦਿਰ ਆ ਕਾਫੀ।
ਜਾ ਕੇ ਦੇਖਦੇ ਕੀ ਹਿਸਟਰੀ, ਤੁਹਾਨੂੰ ਦੱਸੋ ਦੱਸਦੇ ਆ। ਕੁਝ ਕੁਝ ਟੁੱਟੇ ਵੀ ਪਏ ਤੇ ਦੇਖੋ ਚੀਜ਼ਾਂ ਸਾਹਮਣੇ ਟਾਈਪ ਦੇ।
ਆਹ ਦੇਖੋ, ਆਹ ਚੀਜ਼ਾਂ ਦੀ ਇਹ ਜੋ ਪੁਰਾਣੇ ਸਮੇਂ 'ਚ ਇਹਦੀ ਕੇਅਰ ਨਹੀਂ ਹੋ ਪਾਈ, ਹੁਣ ਆਪਣੇ ਸੱਤਰ ਸਾਲ ਤੋਂ, ਆਪਣਾ ਅੱਸੀ ਸਾਲ ਤੋਂ ਰਾਜ ਆਇਆ, ਉਦੋਂ ਦਾ ਇਹਨੂੰ ਕੇਅਰ ਕੀਤੀ ਹੈ, ਪ੍ਰੀਜ਼ਰਵ ਕਰ ਲਿਆ।
ਆ ਵੇਖੋ ਲਿਖੇ ਪਏ।
ਜੌਹਰ ਸਥਲ ਆ ਇਹਦੇ ਬਾਰੇ ਸਾਰੀ ਹਜ਼ਾਰ ਸਾਲ। ਦੇਖੋ ਗਾਇਜ਼ ਕਿ ਬਹੁਤ ਪੁਰਾਤਨ ਬਿਲਡਿੰਗ ਹੈ, ਬਹੁਤ ਹਿਸਟਰੀ ਸੰਜੋਈ ਬੈਠਾ ਆਪਣੇ ਆਪ ਦੇ ਵਿੱਚ ਰਾਜਸਥਾਨ। ਦੇਖੋ ਉੱਦਾਂ ਹੀ ਪ੍ਰੀਜ਼ਰਵ ਕੀਤਾ ਸਾਰਾ ਕੁਛ। ਕਾਫੀ ਗਾਇਜ਼ ਪੁਰਾਣੀ ਹੋਣ ਕਾਰਨ ਕਈ ਚੀਜ਼ਾਂ ਖਰਾਬ ਹੋ ਰਹੀਆਂ, ਇਹਦੀ ਟੇਕ ਕੇਅਰ ਕਰਨੀ ਚਾਹੀਦੀ ਹੈ।
ਆ ਦੇਖੋ, ਆਹ ਹਾਥੀ ਦੀ ਕੀ ਕਹਿੰਦੇ ਕਿੰਨੀ ਜਗ੍ਹਾ ਆਈ ਸੀ ਕਿਸੇ ਆ ਵੀ ਬਹੁਤ ਟੁੱਟੀ ਹੋਈ ਆ ਉੱਡਾ ਹਾਥੀ।
ਹੂੰ ਚਲੋ। ਹੂੰ
ਦੇਖੋ
ਦੇਖੋ ਗਾਇਸ, ਕਾਫੀ ਪੁਰਾਣੀ ਆ ਚੀਜ਼ਾਂ ਨੇ।
ਗਾਇਸ, ਆ ਦੇਖੋ, ਇਹਦੇ ਵਿੱਚ ਇਹਦੇ ਦੇ ਵਿੱਚ ਕੋਈ ਨਹੀਂ।
ਆ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਦੇ ਦੂਰ ਪਤਾ ਵੈਸੇ ਹੀ ਲੱਗ ਰਿਹਾ ਕਿ ਬਹੁਤ ਜ਼ਿਆਦਾ
ਕਿਉਂ ਆਏ?
ਪੁਰਾਣੀ ਹਿਸਟਰੀ ਆਪਣੀ।
ਦੇਖੋ ਗਾਇਸ, ਹਾਥੀ ਦੀ ਕਲਾਕਾਰੀ ਕਿੰਨੀ ਜ਼ਿਆਦਾ ਵਧੀਆ ਤਰੀਕਾ
ਉਸ ਸਮੇਂ ਵੀ ਦੇਖ ਲਓ ਕਿੰਨੀ ਕਲਾਕਾਰੀ ਸੀ।
ਆਹ ਦੇਖੋ ਗਾਇਸ, ਆਹ ਹਾਥੀ ਦੇਖੋ ਜਿਹੜਾ ਆਹ
ਇੰਡੀਆ ਉਸ ਸਮੇਂ ਦੇਖ ਲਓ ਕਿੰਨਾ ਜ਼ਿਆਦਾ ਅੱਗੇ ਸੀ, ਪਰ ਪਤਾ ਨਹੀਂ ਕੀ ਕਾਰਨ ਸੀ ਹੌਲੀ ਹੌਲੀ ਪਿੱਛੇ ਨੂੰ ਚਲੇ ਗਿਆ। ਬਹੁਤ ਲੋਕਾਂ ਨੇ ਲੁੱਟਿਆ, ਮੁਗਲਾਂ ਨੇ, ਅੰਗਰੇਜ਼ਾਂ ਨੇ, ਪਰ ਫਿਰ ਵੀ ਆਪਣਾ ਇਤਿਹਾਸ ਅੱਜ ਵੀ ਜਿਉਂ ਦਾ ਤਿਉਂ ਖੜਾ।
ਗਾਂ ਵਾ ਤੇ ਉਹ
ਚੱਲ ਆ।
ਝੰਡੇ ਦੇ
ਇਹ ਗਾਇਸ ਦੇਖੋਗੇ ਉਸ ਸਮੇਂ ਇੰਨੀ ਜ਼ਿਆਦਾ ਮੀਨਾਕਾਰੀ, ਕਿੰਨੀ ਡਿਵੈਲਪਮੈਂਟ ਸੀ ਉਦੋਂ।
ਉਹ ਇਹ ਕੀ ਹੈ? ਸ਼ਿਵਲਿੰਗ, ਸ਼ਿਵਲਿੰਗ ਆ। ਬਿਲਕੁਲ ਕੇਅਰ ਨਹੀਂ ਕਰਦੇ ਪਏ ਤਾਂ।
ਦੇਖੋ ਜੋ ਉੱਪਰੋਂ ਸਿੱਲਾਂ ਮਿਲੀਆਂ ਪੁਰਾਣੀਆਂ, ਇਹ ਇੱਥੇ ਪ੍ਰੀਜ਼ਰਵ ਕਰਕੇ ਰੱਖੀਆਂ।
ਧਿਆਨ ਨਾਲ ਪਾਪਾ, ਇਹ ਤਾਂ
ਜੋ ਵੀ ਉਸ ਸਮੇਂ ਪੁਰਾਣੀਆਂ ਸਿੱਲਾਂ ਮਿਲੀਆਂ ਨੇ, ਉੱਦਾਂ ਹੀ ਇਹਨਾਂ ਨੇ ਪ੍ਰੀਜ਼ਰਵ ਕਰਕੇ ਰੱਖ ਲਈਆਂ। ਦੇਖੋ ਇਹ ਜਦੋਂ ਖੁਦਾਈ ਕੀਤੀ ਗਈ ਉਦੋਂ ਨਿਕਲੇ ਆਉਣਗੇ ਤੇ ਉੱਦਾਂ ਹੀ ਇਹਨਾਂ ਨੇ ਸੰਭਾਲ ਕੇ ਰੱਖ ਲਿਆ।
ਉਹ ਵਧੀਆ।
ਦੇਖੋ
ਆ ਦੇਖੋ, ਆ ਦੇਖੋ ਪਾਪਾ। ਗਾਇਸ ਗਾਇਸ ਆ ਦੇਖੋ, ਇਹਦੇ ਆਵਾਜ਼ ਨਾਲ ਪਤਾ ਚੱਲਣ ਡਿਆ ਕਿ ਅੰਦਰੋਂ ਇਹ ਖੋਖਲਾ ਹੈ ਨਾ।
ਆਹ ਦੇਖੋ ਗਾਇਸ ਕਿੱਥੇ ਚੜ ਕੇ ਵੇ ਪਰਕਰਮਾ ਕਰਦਾ ਪਿਆ। ਦੇਖੋ ਗਾਇਸ ਕਮਾਲ ਦੀ ਮੀਨਾਕਾਰੀ ਹੈ।
ਉਹ ਦੇਖੋ ਬੰਦਰ ਬੈਠੇ।
ਦੇਖੋ ਗਾਇਸ ਕਮਾਲ ਹੀ ਹੈ। ਉਸ ਸਮੇਂ ਦੇ ਹਿਸਾਬ ਨਾਲ ਦੇਖੋ ਬਹੁਤ ਜ਼ਿਆਦਾ ਇਹ ਵਧੀਆ ਚੀਜ਼ਾਂ ਨੇ। ਉਸ ਸਮੇਂ ਦੇ ਹਿਸਾਬ ਨਾਲ ਕਿੰਨੀ ਮੀਨਾਕਾਰੀ, ਪੱਥਰਾਂ ਨੂੰ ਕੱਟ-ਕੱਟ ਕੇ ਸ਼ੇਪ ਦਿੱਤੀ ਗਈ। ਦੇਖੋ
ਅਰੇ ਪਾਪਾ, ਜੋ ਪਿੱਛੇ ਜਾਣ ਦਾ ਰਸਤਾ ਹੈਗਾ ਇਧਰ ਆਓ। ਪਾਪਾ।
चौदह, पंद्रह, सोलह, सत्रह, अठारह, उन्नीस, बीस, तो सात सौ साल तो ये जुड़ गया।
ਉਹ ਦੇਖੋ ਛੋਟੇ ਜਿਹੇ ਬੰਦੇ।
वो कुंड के अंदर नहाना धोना और गंदगी।
ਚਲਾ।
यहाँ कहाँ है मंदिर? है
ਨੀਚੇ ਕੁੰਡ ਹੈ ਗਾਇਜ਼,
है मंदिर, चला।
ਕੰਦਾ ਨਹੀਂ ਕੰਦਾ ਨਹੀਂ ਹੈ।
ਦੇਖਣਾ ਭਾਈ, ਆਹ ਕੁੰਡ ਹੈ ਗਾਇਜ਼। ਉਸ ਸਮੇਂ ਇੱਥੇ ਇਸ਼ਨਾਨ ਵਗੈਰਾ ਕਰਦੇ ਹੁੰਦੇ ਸੀ ਜੋ ਇਹਨਾਂ ਦਾ ਸਟਾਫ ਸੀ ਇਸ ਰਿਆਸਤ ਦਾ।
ਮਾਤਾ ਦਾ ਬਾਬਾ
ਦੇਖੋ ਗਾਇਜ਼,
ਕਰੋ। ਮੱਛੀਆਂ, ਡੱਕ ਉਧਰ ਦੇਖੋ, ਡੱਕ ਵੀ ਆਵੇ।
ਮੱਛੀਆਂ ਵੀ ਹੈ।
ਉਹ ਆਓ ਕਿੰਨੀ ਮਛਲੀ ਇੱਧਰ ਦੇਖੋ, ਉਹ ਆਓ ਕਿੰਨੀ ਮਛਲੀ।
ਆ ਤੇਰਾ ਹੱਥ ਤਿਲਕ ਜਾਣਾ ਥੱਲੇ।
ਲੈ ਫੜਾਓ, ਲੈ ਮੈਂ ਦਿਖਾਵਾਂ ਤੁਹਾਨੂੰ ਮਛਲੀ। ਲੋਕ ਇੱਥੇ ਚਨੇ ਵਗੈਰਾ ਡਾਲਦੇ ਇਹਨਾਂ ਨੂੰ।
ਦੇਖੋ ਗਾਇਜ਼, ਇੱਥੋਂ ਸਾਰਾ ਸ਼ਹਿਰ ਦਿਸਦਾ ਚਿਤੌੜਗੜ੍ਹ। ਦੇਖੋ
ਕਿੰਨਾ ਸੋਹਣਾ ਵਾ ਨਾ, ਬਹੁਤ ਸੋਹਣਾ ਵਿਊ।
ਮੰਮੀ, ਇੱਧਰ ਆਓ, ਇੱਧਰ ਆਓ। ਅਰੇ ਪਾਪਾ, ਇੱਧਰ ਆਓ, ਯਹਾਂ ਬਣਾਓ।
ਇਹ ਗਾਇਜ਼ ਕੁੰਭਾ ਪੈਲੇਸ ਪਦਮਾਵਤੀ ਕਿਲੇ ਦੇ ਅੰਦਰ ਹੈ।
ਇਹਦਾ ਲਾਈਟਿੰਗ ਸ਼ੋ ਹੁੰਦਾ ਰਾਤ ਨੂੰ, ਸੋਹਣਾ ਸੀ।
ਦੇਖੋ ਗਾਇਜ਼, ਕੁੰਭਾ ਪੈਲੇਸ ਦਾ
ਔਰ ਸਾਈਡ
ਆਊਟਸਾਈਡ ਏਰੀਆ ਦੇਖੋ ਕਿੰਨਾ ਵਧੀਆ ਹੈ। ਆਹ ਦੇਖੋ, ਪੁਰਾਣਾ ਜਿੱਦਾਂ ਹੈ ਸੀ, ਜੋ ਬਚਿਆ ਸੀ ਉਦਾਂ ਹੀ ਪ੍ਰੀਜ਼ਰਵ ਕੀਤਾ। ਕੋਈ ਉਹਦੇ ਨਾਲ ਨਹੀਂ ਇਹਨਾਂ ਨੇ ਚੇਂਜ ਨਹੀਂ ਕੁਛ ਕੀਤਾ, ਸਟਰਕਚਰ ਜਿੱਦਾਂ ਸੀ ਉਦਾਂ ਹੀ ਹੈ। ਦੇਖੋ ਗਾਇਜ਼, ਪੁਰਾਣਾ ਜਿੱਦਾਂ ਸਿਸਟਮ ਸੀ ਉਦਾਂ ਹੀ। ਬਹੁਤ ਪਿਆਰਾ ਵਿਊ। ਰਾਜਸਥਾਨ ਦਾ ਕਲਚਰ ਦੇਖੋ ਕਿੰਨਾ ਜ਼ਿਆਦਾ ਰਿਚ ਹੈ। ਆਹ ਤੋਂ ਆਏ ਆਪਾਂ ਗਾਇਜ਼ ਪਹਿਲਾਂ, ਆ ਸਾਰੀਆਂ ਜਗ੍ਹਾਵਾਂ ਆਪਾਂ ਘੁੰਮ ਆਏ। ਇੱਕ ਉਹ ਸਾਹਮਣੇ ਮੰਦਿਰ, ਬੀਗਾ ਬੀਗਾ ਮੰਦਿਰ। ਆਹ ਜੋ ਦੇਖ ਰਹੇ ਹੋ ਬੀਗਾ ਬੀਗਾ ਮੰਦਿਰ।
ਜਿਵੇਂ ਜਿਹੜੀ ਚੀਜ਼ ਹੈਗੀ ਆ, ਜਿਹੜੀ ਜਿਹੜੀ ਜਿਵੇਂ ਚੀਜ਼ ਚੀਜ਼ ਹੈਗੀ ਆ, ਉਹ ਉੱਦਾਂ ਹੀ ਰੱਖੀ ਆ, ਜਿਹੜੀ ਭਾਵੇਂ ਟੁੱਟਦੀ ਪਈ ਆ, ਪਰ ਉਹਨੂੰ ਕੋਈ ਛੇੜਛਾੜ ਨਹੀਂ ਕੀਤੀ, ਕਿਉਂਕਿ ਤਾਂ ਇਤਿਹਾਸਿਕ ਆ ਨਾ। ਜੇ ਤਾਂ ਛੇੜਛਾੜ ਕਰਨ, ਰਿਪੇਅਰ ਕਰਨ ਜ਼ਿਆਦੀਆਂ ਹਨਾ, ਤਾਂ ਹੋ ਸਕਦਾ ਕੋਈ ਨਾ ਵੇਖਣ ਆਉਣ, ਕਿਉਂਕਿ ਫਿਰ ਐ ਲੱਗਦਾ ਨਾ ਕਿ ਕੋਈ ਉਸ ਟਾਈਮ ਦੀ ਕੋਈ ਮੈਮਰੀ ਨਹੀਂ ਆ, ਉਸ ਟਾਈਮ ਦੀ ਕੋਈ ਇਤਿਹਾਸ ਨਹੀਂ ਆ, ਇਸ ਕਰਕੇ। ਇੱਧਰ ਦੇਖੋ, ਨੀਚੇ ਮੂਰਤੀ ਹੈਗੀ ਹੈ।
ਗਾਇਸ, ਨਾਲੇ ਇੱਥੇ ਆਵਾਜ਼ ਗੂੰਜਣ ਡਈ ਆ।
ਹਾਂ, ਉਸ ਟਾਈਮ ਤਾਂ ਪੂਰਾ ਕਵਰ ਹੋਊਗਾ ਨਾ। ਉਹ ਵੀ ਨੀਚੇ, ਇੱਧਰ ਨੀਚੇ ਵੀ ਉਹ ਦੇਖੋ,
ਇੱਥੇ ਜਾਣ ਦਾ ਰਾਹ ਸੀ ਕਿਉਂਕਿ ਉੱਥੇ ਕੀ ਨਾ ਡਿੱਗਿਆ ਹੋਇਆ।
ਕਾਫੀ ਚੀਜ਼ਾਂ ਡਿੱਗਦੀਆਂ ਪਈਆਂ ਨਾ, ਤਾਂ ਕਰਕੇ ਇਹਨਾਂ ਨੇ ਉਹ ਵੀ ਬੰਦ ਕੀਤਾ ਪਿਆ। ਉਹ ਦੇਖੋ, ਕੋਈ ਨਾ ਕੋਈ ਤੇ ਚਾ- ਉੱਥੇ ਜਾ ਕੇ ਦਰਸ਼ਨ ਕਰਦਾ ਵਾ, ਸੇਵਾ ਕਰਦੇ ਨੇ। ਉਹ ਨੀਚੇ ਦੇਖੋ ਮੂਰਤੀ ਹੈ, ਲਕਸ਼ਮੀ ਲਿਖਿਆ ਹੋਇਆ ਉੱਥੇ।
ਲਕਸ਼ਮੀ ਦੀ ਮੂਰਤੀ ਮੂਰਤੀ।
ਟਰਾਈ ਕਰਦੀ ਕਿ ਫੋਟੋ ਖਿੱਚਣ ਦੀ।
ਦੇਖੋ ਗਾਇਜ਼, ਇਸ ਨੂੰ ਆਲਮੋਸਟ ਸੱਤ ਸੌ ਸਾਲ ਹੋ ਗਏ ਆ ਬਿਲਡਿੰਗ ਬਣੀ ਨੂੰ।
ਬਾਏ ਵੇਖੋ ਵੇਖੋ,
ਇਹ ਰਾਜਾ ਕੁੰਭਾ ਉਹਨਾਂ ਦੇ ਸਮੇਂ ਦੀ ਇਹ ਬਿਲਡਿੰਗ ਹੈ। ਉਹਨਾਂ ਦਾ ਜਦੋਂ ਇੱਥੇ ਰਾਜ ਸੀ ਆ, ਇੱਥੋਂ ਆਪਣਾ ਸਿਸਟਮ ਚਲਾਇਆ ਕਰਦੇ ਸੀ।
ਇੱਕ ਚੀਜ਼ ਕਰ ਮੇਰੇ ਪਾਸ ਆਪਸ਼ਨ ਹੈ। ਹਾਂ, ਦੇਖ ਦਿਆ, ਖੁੱਲ ਗਿਆ। ਠੀਕ ਹੈ, thank you so much ਭਈਆ। ਬੰਦ ਕਰ ਦੇਣਾ ਦਰਵਾਜ਼ਾ ਉਹ। ਠੀਕ ਹੈ ਜੀ, thank you so much. ਇਹ ਜਾਣ ਖਿੱਚ ਕੇ
ਲੇਟ ਆਇਆ ਨਾ ਬੜਾ।
ਬਹੁਤ ਸੋਹਣੀ ਵੀਡੀਓ ਰੀਅਲੀ, ਮਤਲਬ ਇੰਨਾ ਸੋਹਣਾ ਪੋਜ਼ਿਟਿਵਿਟੀ ਆਉਂਦੀ ਨਾ ਵੇਖ ਕੇ।
ਬਹੁਤ ਲੇਟ ਆਇਆ ਨਾ।
ਉਧਰ ਦੇਖੋ ਕਿੰਨੇ ਸੋਹਣੇ ਸੋਹਣੀਆਂ ਉਧਰ, ਮਤਲਬ ਅੰਦਰ ਜਾਣ ਨਾ ਅਹ ਬੰਦ ਕੀਤਾ ਪਿਆ, ਜਾਣ ਨਹੀਂ ਦਿੰਦੇ ਅੰਦਰ ਦੀ ਤਰਫ। ਸ਼ਾਇਦ ਬਿਲਡਿੰਗ ਤੱਕ ਹੋਣ ਲੱਗ ਗਿਆ ਨਾ।
ਕਿਉਂਕਿ ਗਾਇਜ਼ ਉਹ ਬਿਲਡਿੰਗ ਥੋੜੀ ਉਹ ਜ਼ਿਆਦਾ ਪੁਰਾਣੀ ਹੋਣ ਕਾਰਨ ਉਹਦੇ ਉੱਤੋਂ ਕੋਈ ਨਾ ਕੋਈ ਮਲਬਾ ਪ- ਪੱਥਰ ਡਿੱਗ ਸਕਦਾ, ਇਸ ਲਈ ਜਾਣ ਨਹੀਂ ਦਿੰਦੇ ਉੱਧਰ।
ਹਾਂ, ਹੋ ਸਕਦਾ ਖੁੱਲਾ ਵੀ ਆ, ਆਪਾਂ ਚੈੱਕ ਕਰ ਲੈਂਦੇ ਇੱਕ ਵਾਰੀ।
ਆ ਗਾਇਜ਼, ਦੋ ਮੰਜ਼ਿਲ ਬਿਲਡਿੰਗ ਸੀ ਤੇ ਇਧਰੋਂ ਦੀ ਉੱਪਰ ਚੜ੍ਹਦੇ ਸੀ ਤੇ ਆ ਡੈਮੇਜ ਹੋ ਗਿਆ। ਡੈਮੇਜ ਹੋਣ ਤੋਂ ਬਾਅਦ ਆਹ ਹੁਣ ਬਚਿਆ। ਆਹ ਤੁਹਾਨੂੰ ਦੇਖ ਰਿਹਾ ਹੈਗਾ, ਇਹ ਦੋ ਮੰਜ਼ਿਲ ਸੀ ਤੇ ਉਹ ਰਾਣੀ ਦਾ ਮੇਕਅਪ ਰੂਮ ਸੀ, ਮੇਕਅਪ ਰੂਮ ਸੀ ਆ ਛੋਟਾ ਜਿਹਾ। ਤੇ ਇਹ ਸਾਰਾ ਹੁਣ ਵੈਸੇ ਕਾਫੀ ਡੈਮੇਜ ਹੋ ਗਿਆ, ਜਿਹਦਾ ਕਰਕੇ ਆ ਇੰਨਾ ਕੁ ਪਾਰਟ ਬਚਿਆ। ਇਹਨੂੰ ਪ੍ਰੀਜ਼ਰਵ ਉੱਦਾਂ ਹੀ ਕਰ ਲਿਆ, ਇਹਦੇ ਨਾਲ ਕੋਈ ਛੇੜਖਾਨੀ ਨਹੀਂ ਕੀਤੀ ਗਈ, ਕਿਉਂਕਿ ਹਿਸਟਰੀ ਫਿਰ ਉਹੀ ਹੋਣੀ ਚਾਹੀਦੀ ਜੋ ਰੀਅਲ ਹੈ।
ਰਾਤ
ਆ ਦੇਖੋ ਗਾਇਸ, ਬਾਹਰ ਵਾਲੀ ਸਾਈਡ ਕੁੰਭਾ ਪੈਲੇਸ, ਉਹ ਆਪਣੀ ਖੜੀ ਹੈ ਕਰਮਾਂ ਵਾਲੀ ਰਾਣੀ।
ਬਨੋ।
ਆਹ ਆਪਾਂ ਉੱਪਰੋਂ ਖੜ ਕੇ ਇੱਥੋਂ ਵੀਡੀਓ ਬਣਾ ਰਹੇ ਹਾਂ।
ਬਸ ਬਸ।
ਗਾਇਜ਼, ਅਸੀਂ ਇੱਥੋਂ ਕਿਲ੍ਹਾ ਘੁੰਮ ਕੇ ਤੇ ਹੁਣ ਜਾ ਰਹੇ ਹਾਂ ਵਾਪਸ। ਹਾਂਜੀ, ਅੱਜ ਅਸੀਂ ਵਾਪਸੀ ਕਰ ਲਈ ਆ ਹੁਣ ਤੇ ਬਾਰਿਸ਼ ਹੋਣ ਲੱਗ ਗਈ ਬਹੁਤ ਤੇਜ਼। ਅਸੀਂ ਜੈਪੁਰ ਤੋਂ ਅਜੇ ਕਾਫੀ ਪਿੱਛੇ ਹਾਂ, ਸੌ ਡੇਢ ਸੌ ਕਿਲੋਮੀਟਰ ਆਏ ਹੋਵਾਂਗੇ ਉਦੈਪੁਰ ਤੋਂ, ਕਿਉਂਕਿ ਚਿਤੌੜਗੜ੍ਹ ਅਸੀਂ ਰੁਕੇ ਸੀ, ਉੱਥੇ ਕਿਲ੍ਹੇ ਵਗੈਰਾ ਵੇਖੇ ਤੇ ਚਿਤੌੜਗੜ੍ਹ ਤੋਂ ਪੰਜਾਹ ਕੁ ਕਿਲੋਮੀਟਰ ਅੱਗੇ ਆਏ ਆ ਜੇ ਅਸੀਂ। ਸਾਨੂੰ ਟ੍ਰੈਫਿਕ ਕਾਫੀ ਮਿਲ ਗਿਆ ਸੀ। ਦੇਖੋ ਕਿੰਨਾ ਜ਼ਿਆਦਾ ਮੀਂਹ ਪਿਆ ਤੇ ਮੀਂਹ ਦਾ ਕਰਕੇ ਜਾਮ ਕਾਫੀ ਜਗ੍ਹਾ ਮਿਲਿਆ। ਹੁਣ ਖੁੱਲ੍ਹਾ ਜਾਮ, ਹੁਣ ਅਸੀਂ ਤੋਰ ਲਈ ਹੈ ਗੱਡੀ। ਰਾਹ 'ਚ ਕਿਤੇ ਰੋਟੀ ਪਾਣੀ ਖਾਣਾ ਨਹੀਂ, ਅਸੀਂ ਤੁਰੇ ਹੀ ਆਉਣਾ। ਹੁਣ ਵੇਹਨੇ ਕਿੰਨੇ ਟਾਈਮ 'ਚ ਪਹੁੰਚਦੇ ਆ ਤੇ ਰਾਹ 'ਚ ਜੇ ਕੋਈ ਹੋਰ ਜਗ੍ਹਾ ਆਈ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ। ਦੇਖੋ ਗਾਈਜ਼, ਆ ਟਰੱਕ ਵਾਲਾ ਹੈ, ਪਤਾ ਨਹੀਂ ਇਹਨੂੰ ਨੀਂਦ ਆ ਗਈ ਹੈ ਕਿ ਕੀ ਚੱਕਰ ਹੈ, ਕਦੇ ਇੱਧਰ ਨੂੰ ਲੈ ਜਾਂਦਾ, ਕਦੇ ਇੱਧਰ ਨੂੰ। ਬਹੁਤ ਦੋ ਵਾਰੀ ਇਹਨੇ ਸੰਭਾਲਿਆ ਟਰੱਕ, ਦੋ ਵਾਰੀ ਕੱਟ ਮਾਰਿਆ ਬਹੁਤ ਜ਼ੋਰ ਨਾਲ ਤੇ ਹੁਣ ਵੀ ਕਦੇ ਵਿਚਕਾਰ ਲੈ ਜਾਂਦਾ। ਹੁਣ ਦੇਖੋ ਆਵੇ ਇੱਧਰ ਨੂੰ ਲਈ ਜਾਂਦਾ। ਤੇ ਇਹਦੇ ਜਾਂ ਤਾਂ ਇਹਨੇ ਨਸ਼ਾ ਕੀਤਾ, ਕੋਈ ਸ਼ਰਾਬ ਪੀਤੀ ਹੈ, ਜਾਂ ਜਾਂ ਇਹ ਨੀਂਦ 'ਚ ਹੈ।
ਜਾਂ ਮੈਨੂੰ ਲੱਗਦਾ ਨੀਂਦ ਆਉਣ ਡਈ ਇਹਨੂੰ। ਥੋੜਾ ਧਿਆਨ ਨਾਲ ਚਲਾਇਆ ਕਰੋ।
ਦੋ ਦੋ ਵਾਰੀ ਇਹਨੇ ਆਪਣੇ ਟਰੱਕ ਨੂੰ ਡਿੱਗਣ ਤੋਂ ਸੰਭਾਲ ਤਾਂ ਲਿਆ, ਪਰ ਫਿਰ ਵੀ ਵਾਰ-ਵਾਰ ਇਹ ਕੱਟ ਮਾਰ ਰਿਹਾ।
ਸੰਭਾਲਿਆ।
ਗਾਈਜ਼, ਆ ਗਏ ਅਸੀਂ ਬਾਂਦਰਵਾੜਾ। ਜੈਪੁਰ ਤੋਂ ਰਹਿ ਗਏ ਅਸੀਂ ਦੋ ਸੌ ਕਿਲੋਮੀਟਰ ਪਿੱਛੇ ਰਹਿ ਗਏ ਹੋਵਾਂਗੇ ਜੈਪੁਰ ਤੋਂ।
ਮੰਮੀ, ਆ ਕੀ ਆ?
ਦੇਖੋ ਆਪਣੇ ਖਾਲਸੇ ਦੇ ਨਿਸ਼ਾਨ ਝੂਲ ਰਹੇ ਨੇ।
ਲਓ ਗਾਇਜ਼, ਅਸੀਂ ਬਾਂਦਰਵਾੜੇ ਪਹੁੰਚ ਗਏ ਹਾਂ। ਬਾਂਦਰਵਾੜੇ ਤੋਂ ਹੁਣ ਅੱਗੇ ਨੂੰ ਵਧਾਂਗੇ ਗੁਰੂਗ੍ਰਾਮ ਵੱਲ ਨੂੰ। ਤੇ ਆਹ ਰਸਤੇ 'ਚ ਹੋਟਲ ਆਇਆ, ਕਾਫੀ ਅੱਛਾ ਫੂਡ ਹੈ ਇਹਨਾਂ ਦਾ। ਆਪਣੇ ਪੰਜਾਬੀ ਕਾਫੀ ਟਰੱਕ ਖੜੇ ਆ।
ਸੱਤ ਛੇ ਘੰਟੇ ਹੋਰ ਲੱਗਣਗੇ ਸਾਨੂੰ ਅਜੇ, ਛੇ ਘੰਟਿਆਂ 'ਚ ਪਹੁੰਚ ਜਾਵਾਂਗੇ ਟਿਕਾਣੇ ਤੇ।
ਰੋਟੀ ਪਾਣੀ ਚਾਹ ਪਾਣੀ ਪੀ ਲਿਆ, ਹੁਣ ਚਾਹ ਪੀ ਕੇ ਬੱਚੇ ਆਪਣਾ ਇੰਜੋਏ ਕਰ ਰਹੇ। ਤੇ ਤੜੇ ਪਏ, ਤਿੰਨ ਚਾਰ ਦਿਨ ਹੋ ਗਏ ਗੱਡੀ 'ਚ ਬੈਠੇ ਜਾਂ ਉੱਥੇ ਹੋਟਲ ਦੇ ਰੂਮ 'ਚ, ਤੇ ਅੱਜ ਇਹਨਾਂ ਨੂੰ ਖੁੱਲੀ ਜਗ੍ਹਾ ਮਿਲੀ ਹੈ ਤੇ ਇੰਜੋਇਮੈਂਟ ਕਰ ਰਹੇ ਆ। ਹੁਣ ਇਸ ਤੋਂ ਬਾਅਦ ਅੱਗੇ ਨੂੰ ਸਫ਼ਰ ਸਾਡਾ ਇੱਥੋਂ ਗਾਂਹ ਨੂੰ ਵਧਾਂਗੇ। ਸਾਡਾ ਸਫ਼ਰ ਦਾ ਤੀਜਾ ਹਿੱਸਾ ਨਿਕਲ ਗਿਆ, ਦੋ ਹਿੱਸੇ ਅਜੇ ਰਹਿ ਗਏ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਪਹੁੰਚ ਸਕੀਏ। ਤੇ ਚਲੋ ਹੁਣ ਆਪਾਂ ਅੱਗੇ ਨੂੰ ਵਧਦੇ ਹਾਂ। ਆ ਚਿਤੌੜਗੜ੍ਹ ਤੇ ਜੈਪੁਰ ਹਾਈਵੇ ਕਾਫੀ ਵਧੀਆ ਰੋਡ ਹੈ, ਇੱਥੇ ਤੁਸੀਂ ਆ ਕੇ ਜ਼ਰੂਰ ਘੁੰਮ ਕੇ ਜਾਓ। ਉਦੈਪੁਰ, ਚਿਤੌੜਗੜ੍ਹ ਬਹੁਤ ਕੁਛ ਹੈ ਇੱਧਰ ਇਸ ਸਾਈਡ ਘੁੰਮਣ ਲਈ। ਚਲੋ ਅਸੀਂ ਵੱਧਦੇ ਅੱਗੇ ਨੂੰ। ਇਹਦਾ ਹੋਟਲ ਸੀ ਆਪਣਾ ਜਿੱਥੇ ਆਪਾਂ ਰੁਕੇ ਸੀ। ਹੁਣ ਇੱਥੋਂ ਅੱਗੇ ਨੂੰ ਵਧਣ ਲੱਗੇ ਤੇ ਦੋ ਸੌ ਕਿਲੋਮੀਟਰ ਅਸੀਂ ਆ ਗਏ ਹਾਂ, ਦੋ ਢਾਈ ਸੌ। ਹੁਣ ਅੱਗੇ ਦਾ ਸਫ਼ਰ ਲੱਗੇ ਸ਼ੁਰੂ ਕਰਨ। ਵਧੀਆ ਇਹਨਾਂ ਦਾ ਖਾਣਾ, ਤੁਸੀਂ ਵੀ ਜ਼ਰੂਰ ਆਓ ਇੱਥੇ, ਨਾਲਾਗੜ੍ਹ ਹੋਟਲ ਵਧੀਆ। ਗੱਡੀ ਦੇਖੋ ਕਿੰਨੀ ਗੰਦੀ ਹੋ ਗਈ ਗਾਈ, ਸਾਫ਼ ਕਰਕੇ ਅਸੀਂ ਲਿਆਂਦੀ ਸੀ ਚੰਗੀ ਤਰ੍ਹਾਂ, ਦੇਖੋ ਕਿੰਨੀ ਜ਼ਿਆਦਾ ਗੰਦੀ ਹੋ ਗਈ। ਲਓ ਗਾਇਸ, ਟੈਂਕੀ ਫੁੱਲ ਕਰਾ ਕੇ ਤੇ ਹੁਣ ਆਪਾਂ ਅੱਗੇ ਨੂੰ ਵਧ ਰਹੇ ਹਾਂ ਤੇ ਥੋੜ੍ਹਾ ਹੀ ਸਫ਼ਰ ਰਹਿ ਗਿਆ ਹੁਣ ਸਾਡਾ, ਤੇ ਘਰ ਜਾ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਬਹੁਤ ਵਧੀਆ ਸਫ਼ਰ ਰਿਹਾ ਤੇ ਬਹੁਤ ਵਧੀਆ ਉੱਥੇ ਘੁੰਮਣ ਲਾਇਕ ਜਗ੍ਹਾ, ਤੁਸੀਂ ਜਾ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਦਿਖਾਓ ਹਿਸਟਰੀ, ਬਹੁਤ ਕੁਛ ਉੱਥੇ ਆਪਣੇ ਇਤਿਹਾਸ ਬਾਰੇ ਹੈਗਾ ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਰਾਜਸਥਾਨ ਦੇ ਵਿੱਚ ਹੋਰ ਵੀ ਜਗ੍ਹਾਵਾਂ ਕਾਫੀ ਨੇ, ਪਰ ਚਿਤੌੜਗੜ੍ਹ, ਉਦੈਪੁਰ, ਜੈਪੁਰ ਇਹ ਬਹੁਤ ਚੀਜ਼ਾਂ ਇੱਦਾਂ ਦੀਆਂ ਜਿੱਥੇ ਬੱਚਿਆਂ ਦੇ ਲਈ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਜ਼ਰੂਰ ਜਾਓ। ਸਾਡੇ ਨਾਲ ਜੁੜੇ ਸਾਰੇ ਭੈਣ।